ਸਰਕਾਰਾਂ ਹੈਲੀਕਾਪਟਰ ਤੇ ਨੇ, ਸਰਕਾਰਾਂ ਹੈਲੀਕਾਪਟਰ ਤੇ, ਵੱਡੇ ਵੱਡੇ ਕਾਫਲੇ ਜਾ ਰਹੇ ਨੇ ਲਾਲ ਬੱਤੀਆਂ ਵਾਲੇ, ਤੇ ਇੱਕ ਪਾਸੇ ਸਾਈਕਲ ਨਹੀਂ ਨਸੀਬ ਹੋ ਰਿਹਾ। ਤੜਕੇ ਤੁਰ ਪੈਂਦਾ ਲੈ ਕੇ ਕਾਫਲਾ, ਸੌ ਸੌ ਡੇਢ ਡੇਢ ਸੌ ਗੱਡੀ ਦਾ, ਵਿੱਚ ਹੀ ਐਂਬੂਲੈਂਸਾਂ, ਵਿੱਚ ਹੀ ਫਾਇਰ ਬ੍ਰਿਗੇਡ ਵਾਲੀਆਂ, ਖੌਰੂ ਪਾਉਂਦੇ ਜਾਂਦੇ। ਸਰਕਾਰਾਂ ਮੌਜਾਂ ਕਰਨ, ਲੋਕ ਭੁੱਖੇ ਮਰਨ, ਬਹੁਤੀ ਦੇਰ ਨਹੀਂ ਚੱਲਦਾ ਹੁੰਦਾ ਇਹ।
ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਜੀ।
ਸਾਈਡ ਤੇ ਗੱਡੀ ਕਰਕੇ ਪੈ
ਕੋਈ ਗੱਲ ਨਹੀਂ, ਸਾਈਡ ਤੇ ਆਪਾਂ ਨਹੀਂ ਬਣਾਏ ਨੇ ਇਹ, ਜਿਵੇਂ ਉੱਤ- ਉੱਤੋਂ ਤਾਂ ਨਹੀਂ ਆਏ ਇਹ ਉੱਤਰ ਕੇ।
ਉਹ ਦੇਖ ਰੋਕੀ ਜਾਂਦੇ ਨੇ।
ਭਗਵੰਤ ਮਾਨ ਦੀ ਮਾਂ ਹੋਊਗੀ ਇਹ, ਦੇਖਿਓ, ਜਾਂ ਉਹਦੀ ਭੈਣ ਹੋਣੀ ਆ।
ਜ਼ੂਮ ਕਰ ਦੇਣਾ ਕੋਈ।
ਉਹਦੀ ਘਰ ਵਾਲੀ ਆ ਜੀ, ਦੇਖੋ।
ਹੋ ਜਾਂਦੀ ਆ।
ਆਹ ਦੇਖੋ ਜੀ ਕਾਫਲਾ ਜੀ, ਦੇਖੋ। ਆਹ ਹੈ ਜੀ cm ਸਾਹਿਬ ਦੀ
ਕਿੰਨੀਆਂ ਗੱਡੀਆਂ ਨੇ ਓਏ।
ਆਮ ਆਦਮੀ ਪਾਰਟੀ ਦੀ ਸਰਕਾਰ। ਦੇਖੋ,
ਪਹਿਲੀ ਵਾਰ ਦੇਖੀ ਆ ਮੈਂ।
ਐਂ ਚੱਲਦਾ ਸਿਸਟਮ। ਲੋਕਾਂ ਦਾ ਪੈਸਾ, ਕਿੰਨਾ ਪੈਸਾ ਖਰਾਬ ਕਰ ਰਹੇ ਨੇ ਯਾਰ, ਕਮਾਲ ਦੀ ਗੱਲ ਆ।
ਆਹ ਕਰ।